ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਦੇ ਪਿਆਰਿਓ, ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਸੁਲੱਖਣੀ ਜੀ ਨਾਲ, mata sulakhni ji ਨਾਲ ਕੜਮਾਈ ਹੋਈ। 1550 ਵਿੱਚ ਕੜਮਾਈ ਹੋਈ। ਉਸ ਕੜਮਾਈ ਦੇ ਬਾਬਤ ਥੋੜ੍ਹੀ ਜਿਹੀ ਸ਼ੋਰਟਕੱਟ ਕਿ ਕਿਸ ਤਰ੍ਹਾਂ guru nanak dev ji ਮੋਦੀ ਖਾਨਾ ਚਲਾਉਂਦੇ ਸੀ, ਤੇਰਾ ਤੇਰਾ ਕਰਦੇ ਸੀ। ਮਹਿਤਾ ਕਾਲੂ ਜੀ ਆਏ, ਦੇਖਿਆ ਕਿ ਮੇਰਾ ਪੁੱਤਰ ਤਾਂ ਹੁਣ ਕਾਰੋਬਾਰ ਵਿੱਚ ਲੱਗਾ ਹੈ, ਕੋਈ ਮੈਂ ਇਹਦੀ ਕਹਾਣੀ ਕਰਵਾਵਾਂ ਰਿਸ਼ਤੇ ਦੀ। ਤੇ ਕੋਈ ਵਿਚੋਲਾ ਪੈਂਦਾ ਹੈ ਤੇ ਕਹਾਣੀ ਅੱਗੇ ਨਿਕਲਦੀ ਹੈ। ਤੇ ਕਹਾਣੀ ਇਸ ਤਰ੍ਹਾਂ ਹੀ ਨਿਕਲੀ। ਇੱਕ ਦਿਨ ਮੂਲਾ ਚੰਦ ਚੋਣਾ guru nanak dev ji ਨੂੰ ਦੇਖ ਗਿਆ। ਮੂਲਾ ਪੰਖੋਖੇ ਰੰਧਾਵਿਆਂ ਦਾ ਪਟਵਾਰੀ ਸੀ, ਇਹ ਵੀ ਪਟਵਾਰੀ ਸੀ, ਮਹਿਤਾ ਕਾਲੂ ਜੀ ਵੀ ਪਟਵਾਰੀ ਸਨ। ਘਰ ਬਟਾਲੇ ਵਿੱਚ ਸੀ। ਮੂਲੇ ਜੈਰਾਮ ਦੇ ਘਰ ਬੇਬੇ ਨਾਨਕੀ ਦੇ ਪਾਸ ਸ਼ਗਨ ਭੇਜਿਆ ਗਿਆ। 1580 ਵਿੱਚ ਸ਼ਗਾਈ ਲੈ ਕੇ ਬ੍ਰਾਹਮਣ ਆਇਆ। ਬੇਬੇ ਨਾਨਕੀ ਜੀ ਬੜੀ ਪ੍ਰਸੰਨ ਹੋਈ, ਲੱਗੀਆਂ ਵਧਾਈਆਂ ਮਿਲਣ। ਕੜਮਾਈ ਨੂੰ ਬਹੁਤ ਵਧਾਈਆਂ ਮਿਲਣ ਲੱਗੀਆਂ, ਗਹਿਮਾ ਗਹਿਮੀ ਹੋ ਗਈ ਤੇ ਬੇਬੇ ਨਾਨਕੀ ਜੀ ਬਹੁਤ ਹੀ ਜ਼ਿਆਦਾ ਖੁਸ਼ ਸਨ। ਇੱਕ ਵਿਚੋਲੇ ਨੂੰ ਪੈਣਾ ਪੈਂਦਾ ਹੈ। ਪਰਮਾਨੰਦ ਬੇਬੇ ਨਾਨਕੀ ਜੀ ਦਾ ਸਹੁਰੇ ਸਨ, ਇਹ ਵੀ ਨੌਕਰੀਆਂ ਕਰਦੇ ਸਨ। ਇਹਨਾਂ ਦਾ ਉੱਥੇ ਪੰਖੋਖਿਆਂ ਵਿੱਚ ਆਉਣਾ ਜਾਣਾ ਸੀ, ਇਹਨਾਂ ਦੀ ਜਾਣ ਪਛਾਣ ਸੀ। ਦੇਖੋ ਮਾਤਾ ਸੁਲੱਖਣੀ ਕਿੰਨੇ ਭਾਗਾਂ ਵਾਲੀ ਹੈ, ਕਿੰਨੇ ਹੀ ਵੱਡੇ ਭਾਗ ਹੋਣਗੇ mata sulakhni ji ਦੇ, ਇੰਨੇ ਵੱਡੇ ਭਾਗ, ਇੰਨੇ ਵੱਡੇ ਕਰਮ, ਇੰਨੇ ਵੱਡੇ ਭਾਗ, ਜਿਹੜੇ ਇੱਕ ਰੱਬ ਗੁਰੂ ਨਾਨਕ ਆਪ ਨਿਰੰਕਾਰ ਜਗ ਮੇ ਪਰਵਰਿਓ। ਗੁਰੂ ਨਾਨਕ ਦੇਵ ਮਹਾਰਾਜ ਰੱਬ ਸਨ ਜਿਹੜੇ ਉੱਤਰ ਕੇ ਉਹਨਾਂ ਨੇ ਸੁਲੱਖਣੀ ਜੀ ਦਾ ਹੱਥ ਫੜਿਆ, ਵਿਆਹ ਗ੍ਰਹਿਸਤੀ ਵੀ ਧਾਰਨ ਕੀਤੀ। guru nanak dev ji ਮਹਾਰਾਜ ਨੇ ਗ੍ਰਹਿਸਤੀ ਨੂੰ ਮਾੜਾ ਨਹੀਂ ਕਿਹਾ, ਆਪ ਗ੍ਰਹਿਸਤੀ ਧਾਰੀ। ਕਹਿੰਦੇ ਗ੍ਰਹਿਸਤੀ ਵਿੱਚ ਰਹਿ ਕੇ ਵਾਹਿਗੁਰੂ ਦਾ ਨਾਮ ਜਪਿਆ ਜਾ ਸਕਦਾ ਹੈ ਮਨ ਕਰਕੇ। ਗ੍ਰਹਿਸਤੀ ਜਿਹੜਾ ਜੀਵਨ ਹੈ ਉਹ ਮਾੜਾ ਜੀਵਨ ਨਹੀਂ। ਜੇ ਗ੍ਰਹਿਸਤੀ ਵੀ ਇੱਕ ਚੰਗਾ ਗ੍ਰਹਿਸਤੀ ਹੋਵੇ, ਜਿਹੜਾ ਅੰਮ੍ਰਿਤ ਵੇਲੇ ਉੱਠੇ, ਨੇਕ ਕਮਾਈ ਕਰੇ, ਸੱਚ ਦੀ ਕਮਾਈ ਕਰੇ, ਸੱਚ ਬੋਲੇ, ਸੱਚ ਤੇ ਚੱਲੇ, ਸਾਰੇ ਉਸ ਵਿੱਚ ਗੁਣ ਹੋਣ ਔਰ ਅੰਮ੍ਰਿਤ ਵੇਲਾ ਸੰਭਾਲਦਾ ਹੋਵੇ, ਉਹ ਗ੍ਰਹਿਸਤੀ ਗ੍ਰਹਿਸਤੀ ਹੈ।
ਗ੍ਰਹਿਸਤੀ ਦਾ ਮਾਰਗ guru nanak dev ji ਦੇ ਆਪਣੇ ਤੇ ਨਿਭਾ ਕੇ ਸਾਡੇ ਵਰਗਿਆਂ ਨੂੰ ਦੱਸਿਆ ਕਿ ਗ੍ਰਹਿਸਤੀ ਤਿਆਗਣੀ ਨਹੀਂ, ਗ੍ਰਹਿਸਤੀ ਦੇ ਵਿੱਚ ਹੀ ਰਹਿ ਕੇ ਪਰਮਾਤਮਾ ਦਾ ਤੁਸੀਂ ਨਾਮ ਜਪਣਾ ਹੈ। ਉਹਨਾਂ ਨੇ ਆਪ ਵੀ ਗ੍ਰਹਿਸਤੀ ਦਾ ਜੀਵਨ ਧਾਰਿਆ। ਇੱਕ ਛੋਟਾ ਜਿਹਾ ਸ਼ਬਦ ਹੈ ਦੋ ਚਾਰ ਲਾਈਨਾਂ ਦਾ। ਸੂਈ ਮਹੱਲਾ ਪਹਿਲਾ, ਘਰ ਤੀਜਾ, ਏਕ ਓੰਕਾਰ ਸਤਿਗੁਰੂ ਪ੍ਰਸਾਦ। ਆਵੋ ਸੱਜਣਾ, ਆਵੋ ਸੱਜਣਾ, ਹੋ ਦੇਖਾਂ ਦਰਸ਼ਨ ਤੇਰਾ ਰਾਮ, ਹੋ ਦੇਖਾਂ ਦਰਸ਼ਨ ਤੇਰਾ ਰਾਮ। ਆਓ ਸੱਜਣਾ, ਆਵੋ ਸੱਜਣਾ, ਹੋ ਦੇਖਾਂ ਦਰਸ਼ਨ ਤੇਰਾ ਰਾਮ, ਦੇਖਾਂ ਦਰਸ਼ਨ ਤੇਰਾ ਰਾਮ। ਘਰ ਆਪਨੜੇ ਖੜੀ ਤਕਾਂ, ਘਰ ਆਪਨੜੇ ਖੜੀ ਤਕਾਂ, ਮੈਂ ਮਨ ਚਾਉ ਘਨੇਰਾ ਰਾਮ, ਮੈਂ ਮਨ ਚਾਉ ਘਨੇਰਾ ਰਾਮ। ਆਵੋ ਸੱਜਣਾ, ਆਵੋ ਸੱਜਣਾ, ਹੋ ਦੇਖਾਂ ਦਰਸ਼ਨ ਤੇਰਾ ਰਾਮ, ਹੋ ਦੇਖਾਂ ਦਰਸ਼ਨ ਤੇਰਾ ਰਾਮ। ਮਨ ਚਾਉ ਘਨੇਰਾ, ਮਨ ਚਾਉ ਘਨੇਰਾ, ਸੁਣ ਪ੍ਰਭ ਮੇਰਾ, ਮੈਂ ਤੇਰਾ ਪਰਵਾਸਾ। ਮਨ ਚਾਉ ਘਨੇਰਾ, ਸੁਣ ਪ੍ਰਭ ਮੇਰਾ, ਮੈਂ ਤੇਰਾ ਪਰਵਾਸਾ। ਆਓ ਸੱਜਣਾ, ਆਓ ਸੱਜਣਾ, ਹੋ ਦੇਖਾਂ ਦਰਸ਼ਨ ਤੇਰਾ ਰਾਮ, ਹੋ ਦੇਖਾਂ ਦਰਸ਼ਨ ਤੇਰਾ ਰਾਮ। ਦਰਸ਼ਨ ਭਈ ਨ ਕੇਵਲ ਜਨਮ ਮਰਨ ਦੁਖ ਨਾਸਾ, ਦਰਸ਼ਨ ਭਈ ਨ ਕੇਵਲ ਜਨਮ ਮਰਨ ਦੁਖ ਨਾਸਾ। ਆਵੋ ਸੱਜਣਾ, ਆਵੋ ਸੱਜਣਾ, ਹੋ ਦੇਖਾਂ ਦਰਸ਼ਨ ਤੇਰਾ ਰਾਮ, ਹੋ ਦੇਖਾਂ ਦਰਸ਼ਨ ਤੇਰਾ ਰਾਮ। ਆਵੋ ਸੱਜਣਾ, ਆਵੋ ਸੱਜਣਾ, ਹੋ ਦੇਖਾਂ ਦਰਸ਼ਨ ਤੇਰਾ ਰਾਮ, ਹੋ ਦੇਖਾਂ ਦਰਸ਼ਨ ਤੇਰਾ ਰਾਮ। ਇਸ ਤਰ੍ਹਾਂ ਹੀ guru nanak dev ji ਮਹਾਰਾਜ ਜਿਹੜੇ ਸਨ, ਉਹ ਮੋਦੀ ਖਾਨਾ ਚਲਾਉਂਦੇ ਰਹੇ, ਤੇਰਾ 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 ਕਰਦੇ ਰਹੇ। ਜਿਹੜਾ ਆਵੇ ਨੰਗਾ ਭੁੱਖਾ ਰੱਜ ਕੇ ਹੀ ਜਾਵੇ, ਝੋਲੀਆਂ ਭਰ ਭਰ ਕੇ ਉਹਨਾਂ ਨੂੰ ਦੇਣ। ਸਾਰੇ ਦੇਖ ਦੇਖ ਕੇ ਹੈਰਾਨ ਕਿ ਨਵਾਬ ਮੋਦੀ ਤੇਰਾ ਸਭ ਕੁਝ ਲੁਟਾ ਰਿਹਾ ਹੈ, ਕੋਈ ਹਿਸਾਬ ਕਿਤਾਬ ਦੇਖ। ਬੜੀਆਂ ਚੁਗਲੀਆਂ ਹੋਈਆਂ ਬਹੁਤ। ਜੈਰਾਮ ਵੀ ਬੜਾ ਭਰਮ ਵਿੱਚ ਸੀ, ਕਿਉਂਕਿ ਬੇਬੇ ਨਾਨਕੀ ਨੂੰ ਤਾਂ ਸੁਰਤ ਸੀ, ਉਹ ਆਪਣੇ ਭਾਈ ਨੂੰ ਜਾਣਦੀ ਸੀ, ਇਹ ਜਗਤ ਤਾਰਨ ਵਾਸਤੇ ਆਇਆ ਹੈ, ਇਹ ਲੋਕਾਂ ਦੇ ਕਲਯੁਗਾਂ ਜੀਵਾਂ ਨੂੰ ਤਾਰਨ ਵਾਸਤੇ ਆਇਆ ਹੈ। ਬੇਬੇ ਨਾਨਕੀ ਸਾਰੀ ਸਾਰ ਸੀ। ਉਹ ਜੈਰਾਮ ਨੂੰ ਬੜਾ ਫਿਕਰ ਲੱਗ ਗਿਆ, ਕਿਉਂਕਿ ਸਾਰੇ ਚੁਗਲੀਆਂ ਕਰਨ ਕਿ ਮੋਦੀ ਖਾਨਾ ਲੁਟਾ ਰਿਹਾ ਹੈ। ਜਿਹੜਾ ਫਕੀਰ ਗਰੀਬ ਜਿਹੜਾ ਵੀ ਦਰ 'ਤੇ ਆਉਂਦਾ ਹੈ, ਉਹ ਭਰ ਭਰ ਕੇ ਝੋਲੀਆਂ ਆਪਣੀਆਂ ਲੈ ਕੇ ਜਾਂਦਾ ਹੈ। ਜਦੋਂ ਸ਼ਿਕਾਇਤਾਂ ਵਧਣੀਆਂ ਸ਼ੁਰੂ ਹੋਈਆਂ ਤਾਂ ਨਵਾਬ ਨੂੰ ਜਾ ਕੇ ਚੁਗਲੀਆਂ ਲੱਗੀਆਂ ਤੇ guru nanak dev ji ਨੇ, ਮਹਾਰਾਜ ਨੇ ਇੱਕ ਦਿਨ ਨਵਾਬ ਨੂੰ ਕਿਹਾ ਕਿ ਨਵਾਬ ਜੀ, ਆਪਣਾ ਹਿਸਾਬ ਕਿਤਾਬ ਦੇਖ ਲਵੋ। guru nanak dev ji ਨੇ ਸੁਨੇਹਾ ਭੇਜਿਆ, ਇਹ ਮੋਦੀ ਆ ਗਿਆ, ਮੋਦੀ ਹਿਸਾਬ ਕਰਨ ਵਾਸਤੇ ਆਇਆ, ਕਿਉਂਕਿ ਉਹਨੂੰ ਬੜੀਆਂ ਚੁਗਲੀਆਂ ਲੱਗ ਰਹੀਆਂ ਸਨ ਕਿ ਉਹ ਤੇਰਾ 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 ਕਰਕੇ ਤੇਰਾ ਮੋਦੀ ਖਾਨਾ, ਮੋਦੀ ਸਭ ਕੁਛ ਲੁਟਾ ਰਿਹਾ ਹੈ, ਤੇਰਾ ਹੀ ਤੇਰਾ, ਤੇਰਾ ਹੀ ਤੇਰਾ, ਤੇਰਾ ਹੀ ਤੇਰਾ ਕਰਦਾ ਹੈ। ਨਵਾਬ ਬੜੇ ਗੁੱਸੇ ਵਿੱਚ ਸੀ। ਨਵਾਬ ਆਇਆ, ਉਹਨੇ ਜਾਦੋ ਰਾਏ ਨੂੰ ਕਿਹਾ ਕਿ ਤੂੰ ਸਾਰਾ ਹਿਸਾਬ ਕਿਤਾਬ ਦੇਖ। ਜਦੋਂ ਸਾਰੀ ਪੜਤਾਲ ਹਿਸਾਬ ਕਿਤਾਬ ਦੀ ਹੋਈ ਤੇ 321 ਰੁਪਈਏ ਨਾਨਕ ਦੇਵ ਜੀ ਮਹਾਰਾਜ ਦੇ ਫਾਲਤੂ ਨਿਕਲੇ, ਵਾਧੇ ਨਿਕਲੇ। ਉਹ ਜਾਦੋ ਰਾਏ ਬੜਾ ਸ਼ਰਮਿੰਦਾ ਪੈ ਗਿਆ। 3000 ਰੁਪਈਆ ਗੁਰੂ ਨਾਨਕ ਦੇਵ ਮਹਾਰਾਜ ਨੂੰ ਹੋਰ ਮਿਲਿਆ। 3000 ਰੁਪਈਆ ਗੁਰੂ ਨਾਨਕ ਦੇਵ ਮਹਾਰਾਜ ਨੇ ਉਹ ਬੇਬੇ ਨਾਨਕੀ ਜੀ ਨੂੰ ਦੇ ਦਿੱਤਾ। ਕੜਮਾਈ guru nanak dev ji ਦੀ ਹੋ ਗਈ ਸੀ। ਲੱਗੇ ਗੀਤ ਵਾਜੇ, ਢੋਲਕੀਆਂ ਵੱਜਣ ਲੱਗੀਆਂ, ਸਭ ਕੁਛ ਤਿਆਰੀਆਂ ਹੋ ਰਹੀਆਂ ਸਨ। ਵਿਆਹ ਸਾਲ ਬਾਅਦ ਸਾਇਆ ਲਿਖ ਕੇ ਭੇਜਿਆ ਗਿਆ। ਇੱਕ ਸਾਲ ਬਾਅਦ 1551 ਵਿੱਚ ਵਿਆਹ ਜਿਹੜਾ ਹੈ 1551 ਵਿੱਚ ਹੋਇਆ। ਉਦੋਂ guru nanak dev ji ਮਹਾਰਾਜ ਦੀ ਉਮਰ 18 ਸਾਲ ਦੀ ਸੀ। ਤੇ ਜਦੋਂ ਮੋਦੀ ਨੇ ਆ ਕੇ ਗੱਲਾਂ ਕੀਤੀਆਂ guru nanak dev ji ਨਾਲ, ਨਵਾਬ ਨੇ ਆ ਕੇ guru nanak dev ji ਨੂੰ ਮਿਲੇ, ਹੱਸੀ ਮਜ਼ਾਕ ਕਰਨ ਲੱਗੇ। ਗੱਲਾਂ ਗੱਲਾਂ ਵਿੱਚ ਕਿਹਾ ਨਵਾਬ ਨੇ ਕਿ ਮੈਂ ਸੁਣਿਆ ਹੈ ਮੋਦੀ ਲੁਟਾਵਤਾ ਹੈ, ਦੁਕਾਨ ਕੋ ਮੋਦੀ ਖਾਨਾ ਲੁਟਾਵਦਾ ਹੈ। ਉਹ ਕਹਿੰਦੇ ਕਰ ਲਓ ਹਿਸਾਬ, ਦੇਖ ਲਓ ਆਪਣਾ ਪੜਚੋਲ। ਹਿਸਾਬ ਕੀਤੀ, guru nanak dev ji ਦਾ ਵਾਧਾ ਹੀ ਨਿਕਲਿਆ। ਜਦੋਂ ਹਿਸਾਬ ਕਰਨ guru nanak dev ji ਦਾ ਵਾਧਾ ਨਿਕਲਿਆ ਤੇ ਸੱਸੋ ਪੰਜ ਵਿੱਚ ਪੈ ਗਿਆ, ਸ਼ਰਮਿੰਦਾ ਹੋ ਗਿਆ।
ਨਵਾਬ ਨੇ ਹਾਸੀ ਕਰੀ। मोदी तब भी कहते हैं ਕਿ ਉਹ guru nanak dev ji ਕਰਨਹਾਰ ਹਨ। ਬੰਦਾ ਜੈਰਾਮ ਨੇ ਕਿਹਾ, ਇਹ ਬੇਹਿਸਾਬ ਹੈ जिसका हिसाब नहीं पाया जाता, ਸਭ ਸਿਫਤਾਂ का ਬੰਦਾ ਹੈ ਇਹ। ਤੇ ਮੋਦੀ ਨੇ ਕਿਹਾ, ਹਾਸਾ ਟਿੱਚਰ ਕੀਤੀ। ਕਹਿੰਦੇ ਜਦ ਤੱਕ ਬੰਦਾ ਹੈ, ਕਹਿੰਦੇ ਹਿਸਾਬ नहीं पाया जाता, कुछ किया नहीं जाता, ये तब तक ही जानेंगे जब तक इसका विवाह नहीं हुआ, जब तक इसका विवाह नहीं हुआ। विवाह हुआ तो ਜਦੋਂ ਇਹ औरतों के अंग देखेंगे तो ਇਹਨਾਂ ਦੀ ਬੁੱਧੀ बदल जाती है। ਕੋਈ ਫਕੀਰ ਜਿਹੜੇ ਨੇ ਪੀਰ ਫਕੀਰ ਫਿਰ ਆਪਣੀ ਜਗ੍ਹਾ ਟਿਕਾਣੇ ਤੇ ਨਹੀਂ ਰਹਤੇ। guru nanak dev ji ਨੇ ਕਿਹਾ ਕਿ ਜਿਨ੍ਹਾਂ ਨੂੰ ਪਰਮਾਤਮਾ ਦੇ ਨਾਲ ਪਿਆਰ ਹੈ, ਇਹ ਸਭ ਕਹਿਣੇ ਕੀਆਂ ਬਾਤਾਂ ਹੈ। ਜਿਹੜਾ ਵਾਹਿਗੁਰੂ ਦੇ ਨੇੜੇ ਹੈ, ਜਿਹਨੂੰ ਵਾਹਿਗੁਰੂ ਨਾਲ ਪ੍ਰੇਮ ਹੈ, ਜਿਹੜਾ ਵਾਹਿਗੁਰੂ ਵਿੱਚ ਇੱਕ ਮਿੱਕ ਹੋ ਕੇ ਸਾਹ ਰੱਖਦਾ ਹੈ, ਇਹ ਗੱਲਾਂ ਉਸ ਵਾਸਤੇ ਬਹੁਤ ਦੂਰ ਹਨ। guru nanak dev ji ਉਹਨੂੰ ਦੱਸ ਰਹੇ ਹਨ ਨਵਾਬ ਨੂੰ ਕਿ जिस औरत की देह में लहू, मिज, हड, चमड़ा, मल मूत भरे हैं, ऐसी औरत का बल ਉਹਨਾਂ ਉੱਪਰ ਨਹੀਂ ਪੜਤਾ। ਜਿਹੜੇ ਉਸ ਮਾਲਕ, ਉਸ ਪਰਮੇਸ਼ਵਰ ਨਾਲ ਇੱਕ ਮਿੱਕ ਹੈ, उनकी बंदगी है परमात्मा के साथ, वो ਇਨ੍ਹਾਂ ਬਾਤਾਂ में नहीं पड़ते, वो एक रस रहते हैं, उनसे ਵਾਹਿਗੁਰੂ ਪਾਰਬ੍ਰਹਮ दूर नहीं है। ये उनसे है ਜਿਹੜੇ परमात्मा को सिमरते नहीं, ये उनके लिए है ਜਿਹੜੇ परमात्मा का भजन बंदगी करते हैं, एक रस में रहते हैं, ਉਹਨਾਂ ਦੇ ਉੱਤੇ ऐसी औरत का प्रभाव पड़ता ही नहीं। ਫਿਰ ਉਹਦੀ ਨਿਸ਼ਾ ਹੋਈ ਤੇ ਜਦੋਂ ਦੇਖਣ ਕਿ ਬਾਬੇ ਨਾਨਕ ਦਾ ਹੀ ਵਾਧਾ ਨਿਕਲੇ, ਜਦੋਂ ਦੇਖਣ ਬਾਬੇ ਨਾਨਕ ਦਾ ਵਾਧਾ ਨਿਕਲੇ। ਇਸ ਤਰ੍ਹਾਂ guru nanak dev ji ਮਹਾਰਾਜ ਆਪਣੇ ਕੰਮਾਂ ਵਿੱਚ ਲੱਗੇ ਰਹੇ, ਮੋਦੀ ਖਾਨਾ ਚਲਾਉਂਦੇ ਰਹੇ ਤੇ ਸਾਲ ਬਾਅਦ ਇੰਨੀ ਇਹ ਸਗਾਈ ਦੇ ਫਿਰ ਗੀਤ ਗਾਏ, ਬਹੁਤ ਵਧਾਈਆਂ ਮਿਲੀਆਂ। ਮਰਦਾਨਾ ਕੋਈ ਤੇ ਕੋਈ ਬੇੜੀ ਮਲਾਹ ਪੈਂਦਾ ਹੈ ਜਿਹੜਾ ਪਾਰ ਹੁੰਦਾ ਹੈ। ਇਹਦਾ ਪਰਮਾਨੰਦ ਸੋਹਰਾ ਇਹ ਵਿਚੋਲੇ ਬਣੇ। ਇਹ ਮਰਦਾਨਾ ਵੀ ਨਾਲ ਗਿਆ। ਮਰਦਾਨੇ ਨੇ guru nanak dev ji ਮਹਾਰਾਜ ਕੋਲੋਂ ਵਧਾਈ ਮੰਗੀ। ਉਹਨੇ ਇਹ ਨਹੀਂ ਕਿਹਾ ਵਧਾਈ ਦਿਓ, ਉਹਨੇ ਕਿਹਾ ਵਧਾਈ ਖਾਣੀ ਹੈ। ਇਹ guru nanak dev ji ਨੇ, ਅਸੀਂ ਕਹਿੰਦੇ ਹਾਂ ਨਾ ਪਾਰਟੀ ਦਿਓ, ਮਰਦਾਨਾ ਬੜਾ ਸਿੱਧਾ, ਬੜਾ ਭੋਲਾ ਭਾਲਾ ਸੀ।
ਜਦੋਂ ਮਰਦਾਨੇ ਨੇ ਕਿਹਾ ਗੁਰੂ ਨਾਨਕ ਦੇਵ ਜੀ ਨੂੰ, ਵਧਾਈ ਖਾਣੀ ਹੈ, guru nanak dev ji ਕਿਹਾ, ਅੱਛਾ ਦੱਸੋ ਕੀ ਚਾਹੀਦਾ ਹੈ? guru nanak dev ji ਕਹਿੰਦੇ, ਮੈਂ ਤੈਨੂੰ ਤਿਰਕਾਲ ਦਾ ਰਾਜ ਦੇ ਦੇਵਾਂ, ਤਿੰਨ ਕਾਲ ਦਾ ਰਾਜ ਦੇ ਦੇਵਾਂ, ਦੱਸ ਕੀ ਦਿਆਂ? ਉਹਨਾਂ ਨੇ ਫਿਰ guru nanak dev ji ਨੇ ਕਿਹਾ, ਝੋਲੀ ਕਰ। guru nanak dev ji ਮਹਾਰਾਜ ਨੇ ਮਰਦਾਨੇ ਦੀ ਝੋਲੀ ਵਿੱਚ kirtan ਦੀ ਦਾਤ ਪਾਈ। kirtan, ਕਲਯੁਗ ਮੇ kirtan ਪ੍ਰਧਾਨਾ, kirtan ਦੀ ਇੰਨੀ ਮਹਿਮਾ ਹੈ। guru nanak dev ji ਨੇ kirtan ਪਾਇਆ, kirtan ਦਾ ਸਾਜ਼ ਉਹਦੀ ਝੋਲੀ ਵਿੱਚ, ਆਪਣਾ ਚੋਲਾ ਲਾਹ ਕੇ ਉਹਦੇ ਗਲ ਵਿੱਚ ਪਾ ਦਿੱਤਾ। ਫਿਰ ਮਰਦਾਨੇ ਨੂੰ ਕਿਹਾ, ਤੂੰ ਡੂਮ ਮਰਾਸੀ ਹੈ, ਕਿਸੇ ਕੋਲੋਂ ਮੰਗ ਕੇ ਨਹੀਂ ਖਾਣਾ, ਮੰਗ ਕੇ ਨਹੀਂ ਖਾਣਾ, ਮੈਂ ਤੇਰੇ ਨਾਲ ਨਾਰਾਜ਼ ਹਾਂ, ਮੇਰੀ ਤੇਰੀ ਨਹੀਂ ਬਣਦੀ, ਜਾ। ਇਹ ਮਰਦਾਨਾ ਬੜਾ ਛਿੱਟਾ ਪੈ ਗਿਆ। ਮਰਦਾਨਾ ਕਹਿੰਦਾ, ਐਸੀ ਗੱਲ ਮੈਂ ਕੀ ਕੀਤੀ ਜੇ ਤੁਸੀਂ ਮੇਰੇ ਨਾਲ ਨਾਰਾਜ਼ ਹੋ ਗਏ ਹੋ? ਮੈਂ ਤੁਹਾਡੇ ਬਗੈਰ ਇੱਕ ਮਿੰਟ ਨਹੀਂ ਰਹਿ ਸਕਦਾ, ਮੈਨੂੰ ਮਰਨਾ ਮਨਜ਼ੂਰ ਹੈ, ਮੈਂ ਤੁਹਾਡੇ ਬਗੈਰ ਖਤਮ ਹੋ ਜਾਵਾਂਗਾ, ਮਰ ਜਾਵਾਂਗਾ, ਮੈਂ ਤੁਹਾਡੇ ਤੋਂ ਵਿਛੜਨਾ ਨਹੀਂ ਚਾਹੁੰਦਾ। guru nanak dev ji ਨੇ ਕਿਹਾ, ਡੂਮ ਮਰਾਸੀ, ਮੈਂ ਤੇਰਾ ਹੱਥ ਫੜਿਆ ਹੈ, ਤੈਨੂੰ ਭਰਾ ਦਾ ਖਿਤਾਬ ਦਿੱਤਾ, ਆਪਣਾ ਭਾਈ ਬਣਾਇਆ ਹੈ। ਡੂਮ ਮਰਾਸੀ, ਤੂੰ ਬੇਦੀਆਂ ਦਾ, ਬੇਦੀ ਕੁੱਲ ਦਾ, guru nanak dev ji ਦਾ ਭਾਈ ਬਣਿਆ ਹੈ। ਇਹ ਭਾਈ ਨੂੰ ਕਾਹਦੀ ਮੰਗਤਾ ਬਣਨੇ ਦੀ ਲੋੜ ਹੈ, ਹੱਥ ਅੱਡਣੇ ਦੀ ਲੋੜ ਹੈ? ਤੂੰ ਕਿਉਂ ਪੈਸੇ ਲਏ ਹਨ? ਮਹਿਤਾ ਕਲਿਆਣ ਜੀ ਨੇ ਮਰਦਾਨੇ ਨੂੰ ਪੈਸੇ ਦਿੱਤੇ ਸਨ ਤੇ ਕਹਿੰਦੇ, ਮੋੜ ਆ, ਮੈਂ ਤੇ ਤੈਨੂੰ ਝੋਲੀਆਂ ਭਰਵਾਉਣ ਵਾਲਾ ਬਣਾਇਆ ਹੈ, ਤੂੰ ਮੰਗਤਾ ਹੈ, ਤੂੰ ਕਿਸੇ ਅੱਗੇ ਹੱਥ ਨਹੀਂ ਅੱਡਣੇ। ਕਹਿੰਦੇ ਫਿਰ ਮਰਦਾਨਾ ਕਹਿਣ ਲੱਗਾ, ਜੀ ਅੱਛਾ ਜੀ, ਮੋੜ ਆਨਾ ਵਾਂ, ਤੁਹਾਡਾ ਹੀ ਆਸਰਾ। ਉਹ ਕਹਿੰਦੇ, ਉਸ ਆਸਰਾ ਉਸ ਕਰਤਾਰ ਦਾ ਦੇ, ਉਹ ਕਰਤਾਰ ਦਾ ਆਸਰਾ ਹੈ, ਮੇਰਾ ਆਸਰਾ ਨਹੀਂ, ਉਸ ਕਰਤਾਰ ਦਾ ਆਸਰਾ ਹੈ। ਕਹਿੰਦੇ, ਤੈਨੂੰ ਝੋਲੀਆਂ ਭਰਵਾਉਣ ਵਾਲਾ ਬਣਾਇਆ ਹੈ, ਮੰਗਤਾ ਨਹੀਂ ਬਣਾਇਆ, ਹੁਣ ਮੇਰੇ ਭਾਈ, ਆਪਣੇ ਭਾਈ ਦਾ ਖਿਤਾਬ ਦਿੱਤਾ ਹੈ। ਫਿਰ ਮਰਦਾਨੇ ਨੇ ਕੀ ਕੀਤਾ, ਜਿੰਨਾ ਪੈਸਾ ਕਾਲੂ ਕਲਿਆਣ ਦਾਸ ਜੀ ਨੇ ਦਿੱਤਾ ਸੀ ਸਾਰਾ ਵਾਪਸ ਕਰ ਦਿੱਤਾ ਕਿ ਮੈਂ ਗੁਰੂ ਨਾਨਕ ਦੇਵ ਤੋਂ ਵਿਛੜਨਾ ਨਹੀਂ ਚਾਹੁੰਦਾ, ਉਹਨੇ ਮੈਨੂੰ ਆਪਣਾ ਭਾਈ ਬਣਾਇਆ ਹੈ, ਮੈਂ ਦੂਰ ਨਹੀਂ ਹੋਣਾ ਚਾਹੁੰਦਾ। ਇਸ ਤਰ੍ਹਾਂ ਸਗਾਈ ਦੀਆਂ ਸਾਰੀਆਂ ਰਸਮਾਂ ਜਿਹੜੀਆਂ ਨੇ ਜਿਵੇਂ ਜਿਵੇਂ ਹੁੰਦੀਆਂ ਹਨ, ਗੀਤ ਬਿਠਾਏ ਗਏ, ਗਰੀਬਾਂ ਨੂੰ ਭੋਜਨ ਦਾਨ ਕੀਤੇ ਗਏ, ਘਰ ਵਿੱਚ ਗਹਿਮਾ ਗਹਿਮੀ ਹੋਈ, ਮਠਿਆਈਆਂ ਵੰਡੀਆਂ ਗਈਆਂ, ਬਹੁਤ ਕੁਛ ਗਹਿਮਾ ਗਹਿਮੀ ਹੋਈ। ਇਸ ਤਰ੍ਹਾਂ ਕਰਦਿਆਂ ਕਰਦਿਆਂ ਉਹਨਾਂ ਦੀ ਸਗਾਈ ਹੋਈ। ਇਹ ਸਗਾਈ ਦੀ ਇਤਨਾ ਪ੍ਰਵਾਨ ਕਰੋ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।